ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਵਿੱਚ ਪੜ੍ਹਦਿਆਂ ਇੱਕ ਨਾਟਕ ਦੇਖਿਆ ਸੀ, ਇਸ ਚੌਕ ਤੋਂ ਸ਼ਹਿਰ ਦਿਖਦਾ ਹੈ। ਉੱਨੀ ਸੌ ਬਾਨਵੇਂ 'ਚ ਜਦੋਂ ਮੈਂ ਉੱਥੇ ਪੜ੍ਹਦਾ ਸਾਂ ਤੇ ਉਦੋਂ ਇਹ ਨਾਟਕ ਦੇਖਿਆ ਸੀ। ਪਰ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਨੂੰ ਇਸ ਨਾਟਕ ਦੀ ਅੱਜ ਯਾਦ ਕਿਉਂ ਆਈ ਤੇ ਮੈਂ ਇਸ ਚੌਕ ਤੋਂ ਸ਼ਹਿਰ ਦਿਖਦਾ ਹੈ ਨਾਟਕ ਦੀ ਗੱਲ ਕਿਉਂ ਕਰ ਰਿਹਾ ਹਾਂ। ਦਰਅਸਲ ਇਸ ਚੌਕ ਤੋਂ ਸ਼ਹਿਰ ਦਿਖਦਾ ਨਾਟਕ ਦੇ ਹਵਾਲੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਬਠਿੰਡਾ ਤੋਂ ਸਾਰਾ ਪੰਜਾਬ ਦਿਖਦਾ ਹੈ। ਗੱਲ ਪੰਜਾਬ ਦੀਆਂ ਜੜ੍ਹਾਂ ਤੇ ਰਗਾਂ ਤੱਕ ਫੈਲੀ ਸਮੱਸਿਆ ਨਸ਼ਿਆਂ ਦੀ। ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਵੈਸੇ ਤਾਂ ਨਵੀਂ ਨਹੀਂ ਹੈ। ਮੌਜੂਦਾ ਪੰਜਾਬ ਸਰਕਾਰ ਵੱਲੋਂ ਪਿਛਲੇ ਨੌਂ ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਇੱਕ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ ਤੇ ਇਹਨਾਂ ਨੌਂ ਮਹੀਨਿਆਂ ਦੌਰਾਨ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਅਠੱਤੀ ਹਜ਼ਾਰ ਛੇ ਸੌ ਸੰਤਾਲੀ ਵਿਅਕਤੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਸਤਾਰਾਂ ਸੌ ਚੌਦਾਂ ਕਿਲੋ ਹੈਰੋਇਨ ਬਰਾਮਦ ਕੀਤੀ ਗਈ, ਪੰਜ ਸੌ ਸੋਲਾਂ ਕਿਲੋ ਅਫੀਮ ਬਰਾਮਦ ਕੀਤੀ ਗਈ, ਦੋ ਸੌ ਛਿਆਹਠ ਕੁਇੰਟਲ ਭੁੱਕੀ ਬਰਾਮਦ ਕੀਤੀ ਗਈ, ਪੰਜ ਸੌ ਛਪੰਜਾ ਕਿਲੋ ਗਾਂਜਾ ਬਰਾਮਦ ਕੀਤਾ ਗਿਆ ਤੇ ਇਸ ਦੇ ਨਾਲ ਹੀ ਬਿਆਲੀ ਲੱਖ ਮੈਡੀਕਲ ਨਸ਼ੇ ਦੀਆਂ ਗੋਲੀਆਂ ਅਤੇ ਕੈਪਸੂਲ ਬਰਾਮਦ ਹੋਏ ਹੈ। ਇਸ ਦੇ ਨਾਲ ਸਰਕਾਰ ਦਾ ਦਾਅਵਾ ਇਹ ਵੀ ਹੈ ਕਿ ਉਸਨੇ ਇਹਨਾਂ ਨੌਂ ਮਹੀਨਿਆਂ ਦੌਰਾਨ ਚੌਦਾਂ ਕਰੋੜ ਬਿਆਸੀ ਲੱਖ ਰੁਪਏ ਡਰੱਗ ਮਨੀ ਵਜੋਂ ਵੀ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਇਸ ਤੋਂ ਵੀ ਅਗਾਂਹ ਦਾਅਵਾ ਕਰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਨਾਲ ਸੱਤਰ ਫੀਸਦੀ ਨਸ਼ੇ ਦੀ ਸਪਲਾਈ ਬੰਦ ਹੋ ਗਈ ਹੈ। ਪੰਜਾਬ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਹਕੀਕਤ ਦੇਖਣ ਲਈ ਮੈਂ ਬਠਿੰਡਾ ਦੀ ਗੱਲ ਸ਼ੁਰੂ ਕੀਤੀ ਸੀ। ਬਠਿੰਡਾ ਦੀ ਚਰਚਾ ਇਸ ਲਈ ਕਿਉਂਕਿ ਜ਼ਿਲ੍ਹੇ ਦੇ ਪਿੰਡ ਮੌੜ ਕਲਾਂ ਵਿੱਚ ਇੱਕ ਮਹੀਨੇ 'ਚ ਦੋ ਮੌਤਾਂ ਹੋਈਆਂ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਘਰ ਦੇ ਉੱਤੇ ਹੀ ਕਾਲੇ ਰੰਗ ਦੀ ਕੂਚੀ ਨਾਲ ਲਿਖ ਦਿੱਤਾ, ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ। ਇਸ ਖਬਰ ਦੇ ਮੀਡੀਆ ਵਿੱਚ ਆਉਣ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ ਔਰ ਪੰਜਾਬ ਸਰਕਾਰ ਦੀ ਜਵਾਬ ਤਲਬੀ ਕੀਤੀ। ਹਾਈ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ਾ ਰੋਕਣ ਲਈ ਕੀ ਕਰ ਰਹੀ ਹੈ, ਮੌੜ ਕਲਾਂ ਪਿੰਡ ਵਿੱਚ ਕੀ ਇੰਤਜ਼ਾਮ ਕੀਤੇ ਗਏ ਨੇ, ਪੁਲਿਸ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਹੈ ਔਰ ਹੋਰ ਵੀ ਇਸ ਨਾਲ ਜੁੜੇ ਕਈ ਸਵਾਲ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛੇ ਹਨ, ਜਿਸ ਦਾ ਜਵਾਬ ਨੈਚੁਰਲੀ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਦੇਵੇਗੀ। ਔਰ ਅਜਿਹਾ ਨਹੀਂ ਹੈ ਕਿ ਪੰਜਾਬ ਸਰਕਾਰ ਅ, ਨਸ਼ਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ। ਯੁੱਧ ਨਸ਼ਿਆਂ ਵਿਰੁੱਧ ਦਰਮਿਆਨ ਅਸੀਂ ਦੇਖਿਆ ਕਿ ਬਹੁਤ ਸਾਰੀ ਕਾਰਵਾਈ ਹੋਈ ਵੀ ਹੈ, ਤੇ ਨਸ਼ਿਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜਾਰੀ ਹੈ, ਪਰ ਇਸ ਸਭ ਦੇ ਦਰਮਿਆਨ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹ ਹੈਰਾਨ ਕਰਨ ਵਾਲੀਆਂ ਨੇ। ਜਦੋਂ ਇਹ ਗੱਲਬਾਤ ਚੱਲ ਰਹੀ ਸੀ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਮੌੜ ਕਲਾਂ ਪਿੰਡ ਦੇ ਮਾਮਲੇ ਦੇ ਵਿੱਚ ਜਵਾਬ ਤਲਬੀ ਕੀਤੀ ਹੈ, ਅਦਾਲਤ ਨੇ ਆਪ ਸੂ ਮੋਟੋ ਨੋਟਿਸ ਲਿਆ ਸੀ। ਇਸੇ ਦੌਰਾਨ ਬਠਿੰਡਾ ਤੋਂ ਇੱਕ ਹੋਰ ਖਬਰ ਆਈ। ਬਠਿੰਡਾ ਦੇ ਸ਼ਹਿਰ ਵਿੱਚ ਇੱਕ ਹੋਰ ਨੌਜਵਾਨ ਦੀ ਕੱਲ੍ਹ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਵੈਸੇ ਤਾਂ ਤੁਸੀਂ ਕਹੋਗੇ ਇਹ 'ਚ ਨਵਾਂ ਕੀ ਹੈ ਕਿ ਪੰਜਾਬ ਦੇ ਵਿੱਚ ਤਾਂ ਆਏ ਦਿਨ ਓਵਰਡੋਜ਼ ਨਾਲ ਮੌਤਾਂ ਹੁੰਦੀਆਂ, ਹੁਣ ਤਾਂ ਅਖਬਾਰਾਂ ਦੀਆਂ ਖਬਰਾਂ ਵੀ ਬਣਨ ਤੋਂ ਹਟ ਗਈਆਂ, ਤੇ ਇਹ ਇਹਦੇ 'ਚ ਨਵਾਂ ਕੀ ਹੈ? ਇਹਦੇ 'ਚ ਨਵੀਂ ਗੱਲ ਵੀ ਹੈ ਔਰ ਚਿੰਤਾਜਨਕ ਗੱਲ ਵੀ ਹੈ। ਨਵੀਂ ਗੱਲ ਇਹ ਹੈ ਕਿ ਜਿਹੜੇ ਮੁੰਡੇ ਦਾ ਜਿਹੜੇ ਮੁੰਡੇ ਦੀ ਡਰੱਗ ਡਰੱਗ ਓਵਰਡੋਜ਼ ਦੇ ਨਾਲ ਮੌਤ ਹੋਈ ਹੈ, ਉਸਨੇ ਚਿੱਟੇ ਦਾ ਟੀਕਾ ਆਪਣੇ ਗੁਪਤ ਅੰਗ ਤੇ ਲਗਾਇਆ ਸੀ ਤੇ ਜਿਸ ਕਰਕੇ ਉਸ ਦੀ ਮੌਤ ਹੋਈ ਹੈ। ਸੋ ਇਹ ਬਹੁਤ ਹੀ ਚਿੰਤਾਜਨਕ ਔਰ ਗੰਭੀਰ ਸਥਿਤੀ ਹੈ, ਗੰਭੀਰ ਹਾਲਾਤ ਹੈ, ਜਿਹੜੇ ਇਸ਼ਾਰਾ ਕਰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਪੱਧਰ ਕਿਸ ਪੱਧਰ ਤੱਕ ਚਲਾ ਗਿਆ ਹੈ। ਭਾਵੇਂ ਕਿ ਸਰਕਾਰ ਦਾਅਵਾ ਕਰ ਰਹੀ ਹੈ ਕਿ ਸੱਤਰ ਫੀਸਦੀ ਸਪਲਾਈ ਨਸ਼ਿਆਂ ਦੀ ਬੰਦ ਹੋ ਗਈ ਹੈ, ਪਰ ਇਸ ਤਰ੍ਹਾਂ ਪਿੰਡ ਦੇ ਲੋਕਾਂ ਦਾ ਸ਼ਰੇਆਮ ਕੰਧ ਤੇ ਲਿਖਣਾ ਕਿ ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ ਤੇ ਪੁਲਿਸ ਨੇ ਜਾ ਕੇ ਉਸ ਦੇ ਉੱਤੇ ਫਿਰ ਕਾਲੀ ਕੂਚੀ ਫੇਰੀ ਤੇ ਹਾਈ ਕੋਰਟ ਵੱਲੋਂ ਸੁਣਵਾਈ ਕਰਨਾ, ਤੇ ਇਸੇ ਘਟਨਾ ਦੇ ਦੌਰਾਨ ਇੱਕ ਹੋਰ ਮਾਮਲਾ ਆ ਜਾਣਾ ਜਿਸ ਦੇ ਵਿੱਚ ਨੌਜਵਾਨ ਨੇ ਆਪਣੇ ਗੁਪਤ ਅੰਗ ਤੇ ਨਸ਼ੇ ਦਾ ਟੀਕਾ ਲਾਇਆ, ਚਿੱਟੇ ਦਾ ਟੀਕਾ ਲਾਇਆ ਤੇ ਉਸ ਦੇ ਉਸ ਦੀ ਮੌਤ ਹੋ ਗਈ। ਸੋ ਇਹ ਦੋ ਘਟਨਾਵਾਂ ਨੂੰ ਜੋੜ ਕੇ ਮੈਂ ਬਠਿੰਡੇ ਦੇ ਕੇਸ ਰਾਹੀਂ ਪੰਜਾਬ ਦੀ ਗੱਲ ਕਰਨੀ ਚਾਹੁੰਦਾ ਸੀ। ਇਹ ਖਬਰਾਂ ਇਸ਼ਾਰਾ ਕਰਦੀਆਂ ਹਨ ਕਿ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਜ਼ਮੀਨੀ ਹਕੀਕਤ ਕੀ ਹੈ। ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਧੰਨਵਾਦ।